ਸਤਿ ਸ਼੍ਰੀ ਅਕਾਲ ਕਿਸਾਨ ਭਰਾਵੋ, ਅੱਜ ਆਪਾਂ ਪਹੁੰਚੇ ਜੀ ਮੋਗਾ ਟਰੈਕਟਰ ਮੰਡੀ ਤੇ। ਜਿਵੇਂ ਜਿਵੇਂ ਸੀਜ਼ਨ ਆਉਂਦਾ ਜਾਂਦਾ ਜੀ ਕਣਕ ਦਾ, ਉਵੇਂ ਉਵੇਂ ਟਰੈਕਟਰਾਂ ਦੀ ਵੀ ਮੰਗ ਵੱਧ ਰਹੀ ਹੈ ਜੀ ਤੇ ਤੂੜੀ ਵਾਲੀਆਂ ਮਸ਼ੀਨਾਂ ਦੀ, ਟਰਾਲੀਆਂ ਦੀ, ਹਰੇਕ ਚੀਜ਼ ਦੀ ਮੰਗ ਵੱਧ ਰਹੀ ਹੈ ਜੀ। ਤੇ ਅੱਜ ਆਪਾਂ ਪਹੁੰਚੇ ਜੀ ਮੋਗਾ ਟਰੈਕਟਰ ਮੰਡੀ ਤੇ। ਤੇ ਚਲੋ ਜਾਣੂ ਕਰਦੇ ਹਾਂ ਤੁਹਾਡੇ ਨਾਲ ਟਰੈਕਟਰਾਂ ਦੇ ਰੇਟ। ਪਹਿਲਾ ਟਰੈਕਟਰ ਆ ਗਿਆ ਜੀ ਸਵਰਾਜ ਅੱਠ ਸੌ ਪਚਵੰਜਾ। ਚਾਰੇ ਟਾਇਰ ਬਿਲਕੁਲ ਸਾਫ਼ ਸੁਥਰੇ ਆ ਜੀ, ਐਮ ਆਰ ਐਫ ਦੇ ਟਾਇਰ ਆ ਚਾਰੇ ਬਿਲਕੁਲ। ਇਹ ਹੈਗਾ ਜੀ ਦੋ ਹਜ਼ਾਰ, ਇਹ ਹੈਗਾ ਜੀ ਨੌ ਮਾਡਲ, ਤਿੰਨ ਲੱਖ ਤੇ ਪੰਜਾਹ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਟਾਇਰਾਂ ਦੀ ਕੰਡੀਸ਼ਨ ਬਿਲਕੁਲ ਸਾਫ਼ ਸੁਥਰੀ ਹੈ ਜੀ, ਚੌਦਾਂ ਦੇ ਟਾਇਰਾਂ 'ਚ ਤੇ ਐਮ ਆਰ ਐਫ ਦੇ ਟਾਇਰ ਆ ਜੀ ਚਾਰੇ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਸਵਰਾਜ ਸੱਤ ਸੌ ਪੈਂਤੀ, ਇਹ ਛਿਆਨਵੇਂ ਮਾਡਲ ਹੈ ਜੀ, ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਚਾਰੇ ਟਾਇਰ ਬਿਲਕੁਲ ਸਾਫ਼ ਸੁਥਰੇ ਜੀ ਇਹਦੇ ਵੀ। ਬੈਕ ਸਾਈਡ ਵਾਲੇ ਹੈਗੇ ਸੀਐਟ ਦੇ, ਬਾਰਾਂ ਦੇ ਟਾਇਰਾਂ 'ਚ ਜੀ। ਅਗਲਾ ਟਰੈਕਟਰ ਆ ਗਿਆ ਜੀ ਫੋਰਡ ਛੱਤੀ ਸੌ, ਇਹ ਹੈਗਾ ਜੀ ਚੁਰਾਨਵੇਂ ਮਾਡਲ, ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਇਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਸਵਰਾਜ ਸੱਤ ਸੌ ਪੈਂਤੀ, ਇਹ ਹੈਗਾ ਜੀ ਅਠਾਨਵੇਂ ਮਾਡਲ, ਇੱਕ ਲੱਖ ਤੇ ਸੱਠ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਅਰਜਨ ਛੇ ਸੌ ਪੰਜ, ਇਹ ਹੈਗਾ ਜੀ ਦੋ ਹਜ਼ਾਰ ਗਿਆਰਾਂ ਮਾਡਲ, ਚਾਰ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ ਆ ਦੋਸਤੋ ਇਸ ਟਰੈਕਟਰ ਦੇ। ਉਸ ਤੋਂ ਅਗਲਾ ਟਰੈਕਟਰ ਫੇਰ ਸਵਰਾਜ ਆ ਗਿਆ ਜੀ ਸੱਤ ਸੌ ਪੈਂਤੀ, ਇਹ ਹੈਗਾ ਜੀ ਪਚਾਨਵੇਂ ਮਾਡਲ ਆ, ਇੱਕ ਲੱਖ ਤੇ ਪੰਤਾਲੀ ਹਜ਼ਾਰ ਰੁਪਈਆ ਟਰੈਕਟਰ ਦੇ ਮਾਲਕ ਦੀ ਡਿਮਾਂਡ ਆ ਦੋਸਤੋ।
ਨਹੀਂ ਰਹਿੰਦੇ, ਨਹੀਂ ਮਰਦੇ ਭੈਣੀ ਐ।
ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਸੋਨਾਲੀਕਾ, ਇਹ ਹੈਗਾ ਸਤਾਰਾਂ ਮਾਡਲ, ਚਾਰ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਚੌਦਾਂ ਦੇ ਟਾਇਰਾਂ 'ਚ ਹੈ ਜੀ, ਬਿਲਕੁਲ ਸਾਫ਼ ਸੁਥਰੀ ਕੰਡੀਸ਼ਨ ਹੈ ਟਰੈਕਟਰ ਦੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਆਇਸ਼ਰ, ਇਹ ਬਾਰਾਂ ਮਾਡਲ ਹੈ ਜੀ, ਦੋ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਚਾਰੇ ਟਾਇਰ ਬਿਲਕੁਲ ਸਾਫ਼ ਸੁਥਰੇ ਤੇ ਨਵੀਂ ਕੰਡੀਸ਼ਨ ਦੇ ਵਿੱਚ ਆ। ਬਾਕੀ ਪੰਜਾਬ ਨੰਬਰ ਟਰੈਕਟਰ ਹੈ ਜੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਅਰਜਨ ਛੇ ਸੌ ਪੰਜ, ਇਹ ਹੈਗਾ ਜੀ ਸੱਤ ਮਾਡਲ ਆ ਜੀ, ਦੋ ਲੱਖ ਤੇ ਪਝੱਤਰ ਹਜ਼ਾਰ ਰੁਪਈਆ ਡਿਮਾਂਡ ਆ। ਹਾਂਜੀ ਦੋਸਤੋ, ਸਵਰਾਜ ਆ ਗਿਆ ਜੀ ਅੱਠ ਸੌ ਪਚਵੰਜਾ, ਬਿਲਕੁਲ ਸਾਫ਼ ਸੁਥਰੇ ਟਾਇਰ ਆ ਜੀ ਚਾਰੇ, ਬੈਕ ਸਾਈਡ ਵਾਲੇ ਬਿਲਕੁਲ ਨਵੀਂ ਕੰਡੀਸ਼ਨ ਦੇ ਵਿੱਚ ਆ ਜੀ, ਤੇਰਾਂ ਦੇ ਟਾਇਰਾਂ 'ਚ, ਐਮ ਆਰ ਐਫ ਦੇ ਟਾਇਰ ਆ ਜੀ ਮਗਰਲੇ ਤੇ ਅਗਲੇ ਟਾਇਰ ਵੀ ਹੈਗੇ ਆ ਐਮ ਆਰ ਐਫ ਦੇ। ਇਹ ਦੋ ਹਜ਼ਾਰ ਇੱਕ ਮਾਡਲ ਆ ਜੀ, ਤਿੰਨ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ ਹੈ ਜੀ, ਪੀ ਬੀ ਉਨੱਤੀ ਨੰਬਰ ਹੈ ਜੀ ਇਹਦਾ। ਬਾਕੀ ਟਰੈਕਟਰ ਕੰਡੀਸ਼ਨ ਬਿਲਕੁਲ ਹੀ ਸਾਫ਼ ਸੁਥਰੀ ਹੈ ਜੀ।
ਹਾਂਜੀ ਦੋਸਤੋ, ਅਗਲਾ ਟਰੈਕਟਰ ਆ ਗਿਆ ਜੀ ਜੌਂਡੀਅਰ ਚੁਰੰਜਾ ਦਸ। ਇਹ ਗਿਆਰਾਂ ਮਾਡਲ ਆ ਜੀ, ਛੇ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਡਿਮਾਂਡ ਆ ਜੀ। ਇਹ ਅਠਾਰਾਂ ਦੇ ਟਾਇਰਾਂ 'ਚ ਆ ਜੀ, ਅਠਾਰਾਂ ਚਾਰ ਤੀਹ ਦੇ ਟਾਇਰ ਆ ਜੀ ਇਸਦੇ ਤੇ ਪੰਜਾਬ ਨੰਬਰ ਟਰੈਕਟਰ ਆ ਜੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਪ੍ਰੀਤ ਫੋਰ ਬਾਈ ਫੋਰ ਪੈਂਹਠ ਉਣੰਜਾ। ਇਹ ਹੈਗਾ ਜੀ ਅਠਾਰਾਂ ਮਾਡਲ ਆ, ਛੇ ਲੱਖ ਤੇ ਪੈਂਤੀ ਹਜ਼ਾਰ ਰੁਪਈਆ ਡਿਮਾਂਡ ਆ ਜੀ। ਚਾਰੇ ਟਾਇਰ ਬਿਲਕੁਲ ਸਾਫ਼ ਸੁਥਰੇ ਤੇ ਚੰਗੀ ਕੰਡੀਸ਼ਨ ਦੇ ਟਾਇਰ ਆ ਜੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਨਿਊ ਹੋਲੈਂਡ ਵਾਲਿਆਂ ਦਾ ਛੱਤੀ ਤੀਹ ਪਲੱਸ। ਇਹ ਸੱਤ ਮਾਡਲ ਆ ਜੀ, ਤਿੰਨ ਲੱਖ ਤੇ ਸੱਤਰ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਟਰੈਕਟਰ ਇਹ ਵੀ ਬਿਲਕੁਲ ਸਾਫ਼ ਸੁਥਰਾ ਜੀ। ਇਹ ਹੈਗਾ ਜੀ ਸੋਲਾਂ ਨੌ ਅਠਾਈ ਦੇ ਟਾਇਰਾਂ 'ਚ, ਗੁੱਡੀਅਰ ਦੇ ਟਾਇਰ ਆ ਜੀ ਚਾਰੇ ਬਿਲਕੁਲ ਸਾਫ਼ ਸੁਥਰੇ। ਦੋ ਸੌ ਪਝੱਤਰ ਆ ਗਿਆ ਜੀ ਮਹਿੰਦਰਾ ਡੀ I। ਇਹ ਹੈਗਾ ਜੀ ਸਤਾਨਵੇਂ ਮਾਡਲ ਆ, ਇੱਕ ਲੱਖ ਤੇ ਸੱਤਰ ਹਜ਼ਾਰ ਰੁਪਈਆ ਡਿਮਾਂਡ ਆ ਜੀ ਟਰੈਕਟਰ ਦੇ ਮਾਲਕ ਦੀ। ਬਾਕੀ ਟਰੈਕਟਰ ਬਿਲਕੁਲ ਸਾਫ਼ ਸੁਥਰਾ ਤੇ ਓਕੇ ਕੰਡੀਸ਼ਨ ਦਾ ਪਿਆ ਜੀ। ਅਗਲਾ ਟਰੈਕਟਰ ਆ ਗਿਆ ਜੀ ਫਾਰਮ ਸੱਠ। ਇਹ ਹੈਗਾ ਜੀ ਚੌਦਾਂ ਮਾਡਲ ਆ ਜੀ, ਚਾਰ ਲੱਖ ਪੰਤਾਲੀ ਹਜ਼ਾਰ ਰੁਪਈਆ ਡਿਮਾਂਡ ਆ ਜੀ। ਟੌਪ ਮਾਡਲ ਟਰੈਕਟਰ ਆ ਜੀ, ਬਿਲਕੁਲ ਸਾਫ਼ ਸੁਥਰੀ ਕੰਡੀਸ਼ਨ ਦਾ ਟਰੈਕਟਰ ਆ ਜੀ। ਤੇ ਸਵਰਾਜ ਆ ਗਿਆ ਜੀ ਅੱਠ ਸੌ ਪਚਵੰਜਾ, ਚਾਰੇ ਟਾਇਰ ਬਿਲਕੁਲ ਸਾਫ਼ ਸੁਥਰੇ, ਟੌਪ ਮਾਡਲ ਜੀ। ਇਹ ਚੌਦਾਂ ਮਾਡਲ ਹੈ ਜੀ, ਚਾਰ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਡਿਮਾਂਡ ਆ ਦੋਸਤੋ। ਬਾਕੀ ਸਾਫ਼ ਸੁਥਰੀ ਕੰਡੀਸ਼ਨ ਦਾ ਟਰੈਕਟਰ ਆ ਜੀ। ਦੋ ਸੌ ਪੈਂਹਠ ਆ ਗਿਆ ਜੀ, ਪਚਾਨਵੇਂ ਮਾਡਲ ਆ, ਇੱਕ ਲੱਖ ਤੇ ਸੱਠ ਹਜ਼ਾਰ ਰੁਪਈਆ ਡਿਮਾਂਡ ਆ ਜੀ। ਚਾਰੇ ਟਾਇਰ ਬਿਲਕੁਲ ਸਾਫ਼ ਸੁਥਰੇ ਤੇ ਅੱਸੀ ਪੈਸੇ, ਸੱਤਰ ਅੱਸੀ ਪੈਸੇ ਕੰਡੀਸ਼ਨ ਦੇ ਵਿੱਚ ਟਾਇਰ ਹੈਗੇ ਆ ਜੀ। ਉਸ ਤੋਂ ਅਗਲਾ ਟਰੈਕਟਰ ਫੇਰ ਸਵਰਾਜ ਅੱਠ ਸੌ ਪਚਵੰਜਾ ਜੀ। ਇਹ ਹੈਗਾ ਜੀ ਦਸ ਮਾਡਲ ਆ, ਤਿੰਨ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਡਿਮਾਂਡ ਆ। ਬੈਕ ਸਾਈਡ ਵਾਲੇ ਟਾਇਰ ਵੀ ਬਹੁਤ ਹੀ ਸਾਫ਼ ਸੁਥਰੇ ਤੇ ਚੰਗੀ ਕੰਡੀਸ਼ਨ ਦੇ ਪਏ ਆ ਜੀ ਤੇ ਫਰੰਟ ਵਾਲੇ ਵੀ ਸਾਫ਼ ਸੁਥਰੇ ਪਏ। ਤਰਵੰਜਾ ਦਸ ਆ ਗਿਆ ਜੀ ਅਗਲਾ ਟਰੈਕਟਰ। ਇਹ ਸੋਲਾਂ ਮਾਡਲ ਆ ਜੀ, ਪੰਜ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਡਿਮਾਂਡ ਆ ਜੀ। ਬਾਕੀ ਟਰੈਕਟਰ ਬਿਲਕੁਲ ਸਾਫ਼ ਸੁਥਰਾ, ਫਾਈਬਰ ਦੀ ਛਤਰੀ ਤੇ ਡੈਕ ਡੁੱਕ ਲੱਗੀ ਹੈ। ਡੀ I ਸੱਠ ਦਾ ਆ ਗਿਆ ਜੀ ਸੋਨਾਲੀਕਾ। ਇਹ ਸੱਤ ਮਾਡਲ ਆ ਜੀ, ਦੋ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਡਿਮਾਂਡ ਆ ਜੀ। ਹਾਂਜੀ ਦੋਸਤੋ, ਫਾਰਮ ਸੱਠ ਆ ਗਿਆ ਜੀ। ਟਾਇਰਾਂ ਦੀ ਕੰਡੀਸ਼ਨ ਸਾਫ਼ ਸੁਥਰੀ ਆ, ਪਰ ਟਾਇਰ ਡਾਊਨ ਆ ਜੀ ਥੋੜ੍ਹੇ ਜਿਹੇ, ਜਾਣੀ ਕਿ ਹੋਣਗੇ ਤੀਹ ਕੁ ਪੈਸੇ। ਦੋ ਹਜ਼ਾਰ ਇੱਕ ਮਾਡਲ ਆ ਜੀ, ਦੋ ਲੱਖ ਤੇ ਅਠਾਰਾਂ ਹਜ਼ਾਰ ਰੁਪਈਆ ਡਿਮਾਂਡ ਆ ਜੀ। ਮਹਿੰਦਰਾ ਆ ਗਿਆ ਜੀ ਚਾਰ ਸੌ ਪਝੱਤਰ ਡੀ I। ਅਗਲੇ ਟਾਇਰ ਬਿਲਕੁਲ ਨਵੇਂ ਆ ਜੀ ਐਮ ਆਰ ਐਫ ਦੇ, ਤੇ ਬੈਕ ਸਾਈਡ ਵਾਲੇ ਹੈਗੇ ਆ ਜੀ ਸੱਤਰ ਅੱਸੀ ਪੈਸੇ ਕੰਡੀਸ਼ਨ ਦੇ ਵਿੱਚ। ਐਮ ਆਰ ਐਫ ਦੇ ਮਗਲੇ ਟਾਇਰ ਆ ਜੀ। ਤੇ ਇਹ ਹੈਗਾ ਨੌ ਮਾਡਲ, ਤਿੰਨ ਲੱਖ ਪੰਜਾਹ ਹਜ਼ਾਰ ਰੁਪਈਆ ਡਿਮਾਂਡ ਆ ਜੀ। ਮਹਿੰਦਰਾ ਆ ਗਿਆ ਜੀ ਪੰਜ ਸੌ ਪਝੱਤਰ ਡੀ I। ਸਾਫ਼ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ ਇਹ ਵੀ, ਸਤਾਨਵੇਂ ਮਾਡਲ ਆ ਜੀ, ਇੱਕ ਲੱਖ ਤੇ ਪਚਾਸੀ ਹਜ਼ਾਰ ਰੁਪਈਆ ਡਿਮਾਂਡ ਆ ਜੀ। ਟਾਇਰ ਵੀ ਮਗਰਲੇ ਕਾਫੀ ਹੱਦ ਤੱਕ ਵਧੀਆ ਤੇ ਸਾਫ਼ ਸੁਥਰੇ ਪਏ ਆ ਜੀ। ਮਹਿੰਦਰਾ ਆ ਗਿਆ ਜੀ ਦੋ ਸੌ ਪੈਂਹਠ, ਬੈਕ ਸਾਈਡ ਵਾਲੇ ਟਾਇਰ ਕਾਫੀ ਹੱਦ ਤੱਕ ਵਧੀਆ ਪਏ ਆ ਜੀ। ਇਹ ਪਚਾਨਵੇਂ ਮਾਡਲ ਹੈ ਜੀ, ਇੱਕ ਲੱਖ ਤੇ ਅਠੱਤੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਮਹਿੰਦਰਾ ਦੋ ਸੌ ਪਝੱਤਰ।
ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ। ਟਾਇਰਾਂ ਦੀ ਹਾਲ ਗੱਲ ਕਰੀਏ, ਟਾਇਰ ਇਹਦੇ ਖਤਮ ਹੀ ਹੈ। ਇਹ ਹੈਗਾ ਤਰਾਨਵੇਂ ਮਾਡਲ ਹੈ ਜੀ, ਇੱਕ ਲੱਖ ਤੇ ਪੱਚੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਚਾਰ ਸੌ ਪਝੱਤਰ। ਇਹ ਹੈਗਾ ਜੀ ਉੱਨੀ ਸੌ ਅਠਾਸੀ ਮਾਡਲ ਹੈ, ਇੱਕ ਲੱਖ ਤੇ ਵੀਹ ਹਜ਼ਾਰ ਰੁਪਈਆ ਡਿਮਾਂਡ ਹੈ ਜੀ ਟਰੈਕਟਰ ਦੇ ਮਾਲਕ ਦੀ। ਸਵਰਾਜ ਆ ਗਿਆ ਜੀ ਅੱਠ ਸੌ ਪਚਵੰਜਾ, ਬੈਕ ਸਾਈਡ ਵਾਲੇ ਟਾਇਰ ਬਿਲਕੁਲ ਨਵੇਂ ਆ ਜੀ, ਚੌਦਾਂ ਦੇ ਟਾਇਰਾਂ 'ਚ ਆ। ਇਹ ਹੈਗਾ ਜੀ ਬਾਰਾਂ ਮਾਡਲ ਆ ਜੀ, ਤਿੰਨ ਲੱਖ ਤੇ ਸੱਤਰ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਮਹਿੰਦਰਾ ਆ ਗਿਆ ਜੀ ਚਾਰ ਸੌ ਪਝੱਤਰ, ਟਾਇਰ ਬਿਲਕੁਲ ਸਾਫ ਸੁਥਰੇ, ਓਕੇ, ਵਧੀਆ ਪਏ ਆ ਜੀ। ਦੋ ਹਜ਼ਾਰ ਮਾਡਲ ਆ, ਦੋ ਲੱਖ ਤੇ ਦਸ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਬਾਕੀ ਟਰੈਕਟਰ ਵੀ ਸਾਫ ਸੁਥਰਾ ਜੀ। ਮਹਿੰਦਰਾ ਆ ਗਿਆ ਜੀ ਦੋ ਸੌ ਪਝੱਤਰ ਵੀ, ਇਹ ਨੱਬੇ ਮਾਡਲ ਆ ਜੀ, ਇੱਕ ਲੱਖ ਪੈਂਤੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਇੰਜਨ ਹੈਗਾ ਜੀ ਪੰਜ ਸੌ ਪਝੱਤਰ ਦਾ। ਸੋਨਾਲੀਕਾ ਆ ਗਿਆ ਜੀ ਅਗਲਾ ਟਰੈਕਟਰ, ਇਹ ਹੈਗਾ ਜੀ ਪੰਤਾਲੀ ਦਾ। ਇਹ ਹੈਗਾ ਜੀ ਅੱਠ ਮਾਡਲ ਆ, ਦੋ ਲੱਖ ਤੇ ਅਠਵੰਜਾ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਦੋਸਤੋ, ਇਹ ਜਿਹੜੇ ਆਪਾਂ ਫਾਰਮ ਸੱਠ ਤੋਂ ਲੈ ਕੇ ਹੁਣ ਤੱਕ ਦੇ ਟਰੈਕਟਰ ਵਿਖਾਈ ਜਾਂਦੇ ਜੀ, ਇਹ ਤਾਂ ਆਪਣੇ ਕੋਲੇ ਮਾਲਕ ਦਾ ਨੰਬਰ ਹੈਗਾ ਜੀ। ਜੇਕਰ ਲੈਣੇ ਹੋਣ, ਜਿਹਨਾਂ ਦੀ ਮੰਡੀ ਲੱਗਦੀ ਹੈ, ਉਹਨਾਂ ਦਾ ਨੰਬਰ ਆਪਣੇ ਕੋਲੇ ਹੈਗਾ। ਜੇਕਰ ਕਿਸੇ ਨੇ ਵੀਰ ਨੇ ਲੈਣਾ ਹੋਵੇ ਤਾਂ ਦੱਸ ਸਕਦਾ ਜੀ ਆਪਣੇ ਤੋਂ। ਅਗਲਾ ਆ ਗਿਆ ਜੀ ਮਹਿੰਦਰਾ ਚਾਰ ਸੌ ਪਝੱਤਰ ਡੀ I, ਇਹ ਹੈਗਾ ਜੀ ਛੇ ਮਾਡਲ ਆ, ਦੋ ਲੱਖ ਤੇ ਸੱਤਰ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਮੈਸੀ ਆ ਗਿਆ ਜੀ ਬਵੰਜਾ ਪੰਤਾਲੀ, ਦੋ ਹਜ਼ਾਰ ਦਸ ਮਾਡਲ ਆ, ਦੋ ਲੱਖ ਤੇ ਅਠੱਤਰ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਮਹਿੰਦਰਾ ਆ ਗਿਆ ਜੀ ਪੰਜ ਚਾਰ ਸੌ ਪਝੱਤਰ, ਸਾਰਾ ਪੇਂਟ ਹੋਇਆ ਜੀ, ਉਨਾਨਵੇਂ ਮਾਡਲ ਹੈ, ਇੱਕ ਲੱਖ ਤੇ ਅਠੱਤੀ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਬੈਕ ਸਾਈਡ ਵਾਲੇ ਟਾਇਰ ਖਤਮ ਵਾਂਗੂ ਹੀ ਆ ਜੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਪੰਤਾਲੀ ਗਿਆਰਾਂ, ਬੈਕ ਸਾਈਡ ਵਾਲੇ ਟਾਇਰ ਹੈਗੇ ਆ ਜੀ ਓਜ਼ੋਨ, ਤੇਰਾਂ ਦੇ ਟਾਇਰਾਂ 'ਚ ਹੈ ਜੀ। ਅਗਲੇ ਟਾਇਰ ਹੈਗੇ ਜੇ ਕੇ ਦੇ, ਸਤਾਨਵੇਂ ਮਾਡਲ ਹੈ, ਇੱਕ ਲੱਖ ਤੇ ਪਚਵੰਜਾ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਚਿੱਪ ਵਾਲੀ ਕਾਪੀ ਹੈ ਤੇ ਪੰਜਾਬ ਨੰਬਰ ਹੈ ਜੀ। ਅਗਲਾ ਟਰੈਕਟਰ ਆ ਗਿਆ ਜੀ ਉਣਾਹਠ ਗਿਆਰਾਂ, ਐਮ ਆਰ ਐਫ ਦੇ ਟਾਇਰ ਆ, ਸਤਾਰਾਂ ਨੌ ਉਨੱਤੀ ਦੇ ਟਾਇਰ ਆ ਜੀ। ਇਹ ਹੈਗਾ ਅਠਾਨਵੇਂ ਮਾਡਲ ਆ, ਤਿੰਨ ਲੱਖ ਤੇ ਦਸ ਹਜ਼ਾਰ ਰੁਪਈਆ ਡਿਮਾਂਡ ਆ ਜੀ। ਬਾਕੀ ਟਰੈਕਟਰ ਬਿਲਕੁਲ ਹੀ ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ। ਉਸ ਤੋਂ ਅਗਲਾ ਟਰੈਕਟਰ ਆ ਗਿਆ ਜੀ ਫੇਰ ਉਣਾਹਠ ਗਿਆਰਾਂ, ਇਹ ਹੈਗਾ ਜੀ ਬਿਆਸੀ ਮਾਡਲ ਆ ਜੀ, ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਬੈਕ ਸਾਈਡ ਵਾਲੇ ਟਾਇਰ ਇਹਦੇ ਘਸੇ ਹੋਏ ਆ ਜੀ, ਫਰੰਟ ਵਾਲੇ ਹਜੇ ਡੰਗਾ ਜਿਹਾ ਲਾਉਂਦੇ ਆ ਜੀ। ਫਾਰਮ ਸੱਠ ਆ ਗਿਆ ਜੀ, ਸਾਫ ਸੁਥਰੀ ਕੰਡੀਸ਼ਨ ਦਾ ਟਰੈਕਟਰ ਹੈ ਜੀ, ਅਠਾਨਵੇਂ ਮਾਡਲ ਆ, ਪੂਰਾ ਦੋ ਲੱਖ ਰੁਪਈਆ ਜੀ ਡਿਮਾਂਡ ਆ ਟਰੈਕਟਰ ਦੇ ਮਾਲਕ ਦੀ। ਤੋ ਦੋਸਤੋ, ਆਹ ਫਾਰਮ ਸੱਠ ਤੋਂ ਲੈ ਕੇ ਜਿਹੜਾ ਆਪਾਂ ਚਾਰ ਪੰਜ ਪੰਜ ਕੁ ਮਿੰਟਾਂ ਦੀ ਵੀਡੀਓ ਤੱਕ ਫਾਰਮ ਸੱਠ ਦਿਖਾਇਆ ਜੀ, ਇੱਥੋਂ ਤੱਕ ਦੇ ਸਾਰੇ ਮਾਲਕਾਂ ਦੇ ਆਪਣੇ ਕੋਲੇ, ਇਹ ਜਿਨ੍ਹਾਂ ਦੇ ਮੰਡੀ ਲੱਗਦੀ ਉਹਨਾਂ ਦਾ ਨੰਬਰ ਹੈਗਾ ਆਪਣੇ ਕੋਲੇ। ਤੇ ਜੇਕਰ ਕਿਸੇ ਵੀਰ ਭਰਾ ਨੇ ਆਪਣੇ ਤੋਂ ਲੈਣਾ ਚਾਹੁੰਦਾ ਜੀ, ਤੇ ਨੰਬਰ ਆਪਾਂ ਨੂੰ ਕਮੈਂਟ ਦੇ ਵਿੱਚ ਲਿਖ ਦੇ ਤੇ ਆਪਾਂ ਉਹਨਾਂ ਦਾ ਨੰਬਰ ਜ਼ਰੂਰ ਤੁਹਾਨੂੰ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ ਜੀ।
ਹਾਂਜੀ ਦੋਸਤੋ, ਅਗਲਾ ਟਰੈਕਟਰ ਆ ਗਿਆ ਜੀ ਫੋਰਡ, ਮੋਡੀਫਾਈ ਹੋਇਆ ਜੀ ਪੂਰਾ, ਬਾਨਵੇਂ ਮਾਡਲ ਹੈ, ਇੱਕ ਲੱਖ ਤੇ ਪਚਾਨਵੇਂ ਹਜ਼ਾਰ ਰੁਪਏ ਡਿਮਾਂਡ ਹੈ ਜੀ। ਚਾਰੇ ਟਾਇਰ ਬਿਲਕੁਲ ਨਵੇਂ ਆ ਜੀ ਤੇ ਡੈਕ ਡੁੱਕ ਲੱਗੀ ਆ, ਫਾਈਬਰ ਵਾਲੀ ਛਤਰੀ ਲੱਗੀ ਹੈ ਜੀ ਬਾਈ ਦੀ। ਕੀ ਹਾਲ ਹੈ ਜੀ?
ਵਧੀਆ ਬਾਈ।
ਤੇ ਤੁਹਾਡਾ ਟਰੈਕਟਰ ਜੀ?
ਹਾਂਜੀ ਹਾਂਜੀ।
ਤੇ ਜੇਕਰ ਕਿਸੇ ਵੀਰ ਭਰਾ ਨੇ ਲੈਣਾ ਤਾਂ ਆਪਾਂ ਮਾਲਕ ਦਾ ਨੰਬਰ ਬੋਲ ਦਿੰਦੇ ਹਾਂ। ਦੱਸਿਓ ਬਾਈ ਜੀ ਨੰਬਰ।
ਤਿਰਾਸੀ ਛੇ ਸੌ ਅੱਠ ਵੀਰੇ, ਤੇਈ ਜ਼ੀਰੋ ਤਿਰਾਸੀ, ਬਾਨਵੇਂ ਮਾਡਲ ਆ ਵੀਰੇ, ਪੀ ਵੀ ਤੇਰਾਂ ਨੰਬਰ ਹੈ ਜੀ।
ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ। ਤੇ ਕੋਈ ਮਾਨਤਾਨ ਹੋ ਜੂ ਵੀਰੇ?
ਹਾਂਜੀ, ਉਹ 'ਚੋਂ ਕਰ ਦਾਂਗੇ ਮਾਮਲਾ, ਮੌਕੇ ਤੇ ਕਰ ਦਾਂਗੇ ਲੈਸ।
ਠੀਕ ਆ। ਹਾਂ ਦੋਸਤੋ, ਜੇਕਰ ਕਿਸੇ ਨੇ ਲੈਣਾ।
ਇੰਜਨ ਗੇਅਰ ਦਾ ਪੂਰਾ ਓਕੇ ਜੀ, ਕੰਮ ਕੁਮ ਹੋ ਗਿਆ ਟਰੈਕਟਰ ਦਾ।
ਠੀਕ ਹੈ ਜੀ, ਠੀਕ ਹੈ। ਚਲੋ ਦੋਸਤੋ, ਨੰਬਰ ਤੁਹਾਡੇ ਨਾਲ ਸ਼ੇਅਰ ਕਰਤਾ ਆਪਾਂ ਜੀ। ਜੇਕਰ ਕਿਸੇ ਵੀਰ ਭਰਾ ਨੇ ਟਰੈਕਟਰ ਲੈਣਾ ਹੋਵੇ ਜੀ ਤਾਂ ਨੰਬਰ ਤੇ ਕਨੈਕਟ ਕਰ ਸਕਦਾ ਜੀ। ਭਾਈ ਅਗਲਾ ਟਰੈਕਟਰ ਆ ਗਿਆ ਜੀ ਸਵਰਾਜ ਸੱਤ ਸੌ ਪੈਂਤੀ, ਪੰਜਾਬ ਨੰਬਰ ਆ ਜੀ, ਪੰਜਾਬ ਨੰਬਰ ਆ ਤੇ ਇਹ ਹੈਗਾ ਜੀ ਦੋ ਹਜ਼ਾਰ ਮਾਡਲ ਆ, ਇੱਕ ਲੱਖ ਤੇ ਪਚਾਨਵੇਂ ਹਜ਼ਾਰ ਰੁਪਈਆ ਡਿਮਾਂਡ ਆ ਜੀ ਟਰੈਕਟਰ ਦੇ ਮਾਲਕ ਦੀ। ਅਗਲਾ ਟਰੈਕਟਰ ਆ ਗਿਆ ਜੀ ਅਰਜਨ ਛੇ ਸੌ ਪੰਜ, ਇਹ ਹੈਗਾ ਜੀ ਸੱਤ ਮਾਡਲ ਆ, ਤਿੰਨ ਲੱਖ ਤੇ ਪੰਜਾਹ ਹਜ਼ਾਰ ਰੁਪਈਆ ਡਿਮਾਂਡ ਆ ਦੋਸਤੋ ਟਰੈਕਟਰ ਦੇ ਮਾਲਕ ਦੀ। ਸਵਰਾਜ ਆ ਗਿਆ ਜੀ ਅੱਠ ਸੌ ਪਚਵੰਜਾ, ਇਹ ਹੈਗਾ ਜੀ ਨੜਿਨਵੇਂ ਮਾਡਲ ਆ, ਦੋ ਲੱਖ ਤੇ ਤੀਹ ਹਜ਼ਾਰ ਰੁਪਈਆ ਡਿਮਾਂਡ ਹੈ ਜੀ। ਤੇ ਅਗਲਾ ਟਰੈਕਟਰ ਫੇਰ ਅਰਜਨ ਜੀ, ਇਹ ਇੱਕ ਮਾਡਲ ਆ ਜੀ, ਦੋ ਲੱਖ ਤੇ ਸੱਠ ਹਜ਼ਾਰ ਰੁਪਈਆ ਡਿਮਾਂਡ ਆ ਜੀ। ਆਹ ਖੜੀ ਹੈ ਜੀ ਕੇ ਐਸ ਵਾਲਿਆਂ ਦੀ, ਇਹ ਹੈਗੀ ਹੈ ਜੀ ਸੋਲਾਂ ਮਾਡਲ ਆ, ਇੱਕ ਲੱਖ ਪਚਵੰਜਾ ਹਜ਼ਾਰ ਰੁਪਈਆ ਡਿਮਾਂਡ ਆ ਜੀ। ਮੋਗਾ ਟਰੈਕਟਰ ਮੰਡੀ ਤੇ ਖੜੀ ਹੈ ਜੀ। ਹਾਂਜੀ ਦੋਸਤੋ, ਮੋਗਾ ਟਰੈਕਟਰ ਮੰਡੀ ਦੀ ਵੀਡੀਓ ਬਾਹਲੀ ਲੰਮੀ ਨਾ ਹੋ ਜਾਏ ਜੀ, ਇਸ ਲਈ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।